ਜਿੰਨਾ ਕੁ ਮੈਂ ਇਹਨੂੰ ਪੜ੍ਹਿਆ ਸਮਝਿਆ, ਮੈਨੂੰ ਤਾਂ ਕਿਤੇ ਨਹੀਂ ਲੱਗਦਾ ਕਿ ਇਹ ਜ਼ਿਮੀਂਦਾਰ ਦੇ ਹੱਕ 'ਚ ਨਹੀਂ ਹੈਗੀ। ਮੈਨੂੰ ਤਾਂ ਇਹ ਪ੍ਰੋ ਫਾਰਮਰ ਲੱਗਦੀ। ਪੰਜਾਬੀ ਕਦੇ ਨਹੀਂ ਸੋਚਦਾ ਕਿ ਮੇਰੇ ਕੀਤੇ ਹੋਏ ਕੰਮ ਦੀ ਆਊਟਪੁੱਟ ਕੀ ਹੈ, ਚਾਹੇ ਉਹ ਸੋਸ਼ਲ ਕੰਮ ਆ, ਚਾਹੇ ਉਹ ਖੇਤੀ ਆ, ਚਾਹੇ ਕੋਈ ਹੋਰ ਕੰਮ ਆ। ਆਪਾਂ ਇਹ ਕਿਉਂ ਨਹੀਂ ਸੋਚਦੇ ਵੀ ਆਪਾਂ ਇੰਨਾ ਕੁਝ ਕਰਦੇ ਆ, ਉਹਦੀ ਆਊਟਪੁੱਟ ਕਿਉਂ ਨਹੀਂ? ਜਿਹਦੇ ਹਿਸਾਬ ਨਾਲ ਐਮਐਸਪੀ ਬਣਾਉਂਦੇ ਨੇ ਕਿ ਜੇ ਉਸ ਲੈਵਲ ਤੋਂ ਜ਼ਿਮੀਂਦਾਰ ਨੂੰ ਘਾਟਾ ਪੈਂਦਾ ਤਾਂ ਉਹਨੂੰ ਕਲੀਅਰ ਆ ਕਿ ਕੰਪਨਸੇਟ ਕਰਿਆ ਜਾਵੇ, ਉਹ ਪਹਿਲੀ ਗੱਲ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓਜ਼ ਆਪਾਂ ਦੂਜੀਆਂ ਤਾਂ ਕਰਦੇ ਹੀ ਰਹਿੰਦੇ ਆ, ਜਿਹੜੀਆਂ ਆਪਣੇ ਹੱਕ ਸੱਚ ਲਈ, ਜਿਹੜੀਆਂ ਆਪਣੀ ਖੇਤੀਬਾੜੀ ਲਈ ਬਹੁਤ ਜ਼ਰੂਰੀ ਨੇ, ਉਹਨਾਂ ਤੇ ਵੀ ਆਪਾਂ ਥੋੜ੍ਹਾ ਜਿਹਾ ਧਿਆਨ ਕਰਨਾ ਸ਼ੁਰੂ ਕਰਤਾ। ਜਿਹੜੀ ਅੱਜ ਦੀ ਵੀਡੀਓ ਆ, ਇਹ ਉਹੀ ਬੰਦੇ ਸੁਣਨ ਜਿਹੜੇ ਖੇਤੀਬਾੜੀ ਨੂੰ ਉੱਦਾਂ ਸਮਝਣਾ ਚਾਹੁੰਦੇ ਨੇ ਜਾਂ ਪਿਆਰ ਕਰਦੇ ਨੇ, ਜਾਂ ਆਪਾਂ ਨੂੰ ਹੱਕ ਮਿਲਣ, ਖੇਤੀ ਪ੍ਰੋਫਿਟੇਬਲ ਕਿਵੇਂ ਬਣੇ। ਇਹ ਉੱਦਾਂ ਤਮਾਸ਼ੇ ਤਮੂਸ਼ੇ ਵਾਲਾ ਕੰਮ ਹੈ ਨਹੀਂਗਾ। ਸੋ ਵੀਡੀਓ ਹੈਗੀ ਆ ਇਹ ਜਿਹੜੀ ਆਪਣੀ agriculture draft policy ਹੈ। ਪਹਿਲਾਂ ਤਾਂ ਮੈਂ ਥੋੜ੍ਹਾ draft ਦਾ ਕਲੀਅਰ ਕਰਦਾ ਕਿ ਕੋਈ ਪਾਲਿਸੀ ਬਣੀ ਨਹੀਂ, ਇੱਕ ਖਰੜਾ ਹੁੰਦਾ ਜਿਹਨੂੰ 11 ਮੈਂਬਰੀ ਕਮੇਟੀ ਨੇ ਤਿਆਰ ਕਰਕੇ ਅੱਗੇ ਸੌਂਪਤਾ। ਉਹਦੇ ਵਿੱਚ ਬਹੁਤ ਜਿਹੜੇ ਮਾਹਰ ਨੇ ਉਹਨਾਂ ਦੀ ਵੀ ਸਲਾਹ ਲਈ ਗਈ ਆ। ਅੱਗੇ ਹਾਲੇ ਹੋਰ ਇਹਦੇ ਤੇ ਵਿਚਾਰ ਵਟਾਂਦਰਾ ਹੋਣਾ, ਕਿਉਂਕਿ ਇਹ draft ਆ ਨਾ ਕਿ ਪਾਲਿਸੀ ਆ। ਠੀਕ ਆ ਜੀ। ਸਭ ਤੋਂ ਪਹਿਲਾਂ ਆਪਾਂ ਇਹਦੇ ਕੀ ਪੁਆਇੰਟਸ ਦੀ ਗੱਲ ਕਰ ਲਈਏ। ਇਹਦੇ 'ਚ ਕੀ ਆ ਕਿ ਤਜਵੀਜ਼ ਆ ਕਿ 20 ਬਿਲੀਅਨ ਕਿਊਬਿਕ ਮੀਟਰ ਪਾਣੀ ਆ ਜਿਹੜਾ ਉਹ ਬਚਾਇਆ ਜਾਊਗਾ। ਹੌਲੀ ਹੌਲੀ ਸਟੈਪ ਬਾਏ ਸਟੈਪ ਝੋਨੇ ਤੇ ਰੋਕ ਲੱਗ ਜਾਣੀ ਆ। ਜਿਹੜੇ 15 ਬਲਾਕ ਨੇ 150 ਚੋਂ, ਜਿਹੜੇ 15 ਓਵਰ ਐਕਸਪਲੋਇਟਡ ਜਿਹਨੇ ਬਲਾਕ ਹੈਗੇ ਨੇ, ਜਿਨ੍ਹਾਂ 'ਚ ਬਹੁਤ ਹਾਲਾਤ ਕ੍ਰਿਟੀਕਲ ਨੇ, ਉਹਨਾਂ 'ਚ ਝੋਨੇ ਦੀ ਕੁੱਲ ਮਿਲਾ ਕੇ ਬੰਦ ਕਰਨ ਦੀ ਉਹ ਤਜਵੀਜ਼ ਆ। ਤੇ ਜਿਹੜੀਆਂ ਲੰਬੀਆਂ ਵਰਾਇਟੀਆਂ ਨੇ, ਜਿਵੇਂ ਪੂਸਾ ਹੋ ਗਈ, ਕਾਈਂਡ ਆਫ ਇਦਾਂ ਦੀਆਂ ਵਰਾਇਟੀਜ਼, ਉਹਨਾਂ ਨੂੰ ਵੀ ਬੰਦ ਕਰਨ ਦੀ ਤਜਵੀਜ਼ ਆ। ਠੀਕ ਆ ਜੀ। ਅੱਗੇ ਆ ਕੇ ਨਹਿਰੀ ਪਾਣੀ ਵਰਤਿਆ ਜਾਵੇ, ਮਾਈਕਰੋ ਇਰੀਗੇਸ਼ਨ ਹੋਵੇ। ਠੀਕ ਆ। ਅੱਗੇ ਇਲਾਕੇ ਦੇ ਹਿਸਾਬ ਨਾਲ ਫਸਲਾਂ ਵੀ, ਜਿਵੇਂ ਪਟਿਆਲੇ ਕੀ ਲੱਗਣਾ ਹੈ, ਕਪੂਰਥਲੇ ਕੀ ਲੱਗਣਾ ਹੈ, ਗੁਰਦਾਸਪੁਰ ਕੀ ਲੱਗਣਾ ਹੈ, ਜਿੱਦਾਂ ਜਿੱਥੇ ਪਾਣੀ ਦੀ ਅਵੇਲੇਬਿਲਟੀ ਆ, ਜਿੱਥੇ ਮੰਡੀਕਰਨ ਉਪਲਬਧ ਆ ਉੱਦਾਂ ਦਾ, ਜਾਂ ਉੱਦਾਂ ਦਾ ਮੌਸਮ ਆ, ਉਹਨੂੰ ਦੇਖਦੇ ਹੋਏ ਏਰੀਏ ਦੇ ਹਿਸਾਬ ਨਾਲ, ਜਿੱਦਾਂ ਵਲੈਤ ਚ ਆ ਕਿ ਇੱਥੇ ਇੰਨੇ ਏਰੀਏ 'ਚ ਬਦਾਮ ਲੱਗਦੇ ਨੇ, ਇੱਥੇ ਕਾਟਨ ਲੱਗਦੀ ਆ। ਥੋੜ੍ਹਾ ਜਿਹਾ ਇਹ 'ਚ ਜਿਹੜਾ ਦਿੱਤਾ ਵਾ ਮੈਂ ਤੁਹਾਨੂੰ ਦੱਸ ਦਿੰਦਾ, ਵੈਸੇ ਤਾਂ 211 ਪੇਜਿਸ ਦੀ ਆ ਉਹ, ਫਿਰ ਉਨੀ ਤਾਂ ਹੁਣ ਇੱਥੇ ਵੀਡੀਓ ਦੱਸੀ ਨਹੀਂ ਜਾ ਸਕਦੀ, ਜਿੰਨੇ ਕੁ ਮੋਟੇ ਮੰਨ ਲਓ ਕੀ ਪੁਆਇੰਟਸ ਨੇ। ਮਾਲਵਾ 'ਚ ਕਪਾਹ, ਦਾਲਾਂ, ਇਦਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਘੱਟ ਪਾਣੀ ਵਾਲੀਆਂ ਉਹ। ਕਪੂਰਥਲੇ 'ਚ ਮੰਨ ਲਓ ਡੇਅਰੀ ਫਾਰਮਿੰਗ, ਲਾਈਵ ਸਟਾਕ ਹੋ ਗਿਆ ਸਾਰਾ ਹੀ। ਤੇ ਗੁਰਦਾਸਪੁਰ 'ਚ ਬਾਸਮਤੀ, ਗੜ੍ਹਸ਼ੰਕਰ 'ਚ ਜਿਵੇਂ ਪਾਣੀ ਦੀ ਅਵੇਲੇਬਿਲਟੀ ਆ, ਪਹਾੜੀ ਏਰੀਆ ਆ ਜਾਂਦਾ, ਮੌਸਮ ਅਨੁਕੂਲ ਆ, ਉੱਥੇ ਮੱਕੀ, ਇਦਾਂ ਦੀਆਂ ਚੀਜ਼ਾਂ। ਤੇ ਜਿੱਦਾਂ ਆਪਣੇ 35 ਲੱਖ ਹੈਕਟੇਅਰ ਕਣਕ ਦੇ ਹੇਠਾਂ ਏਰੀਆ ਆਉਂਦਾ, ਉਹਦੇ 'ਚ ਜਿਹੜੀਆਂ ਜ਼ਿਆਦਾ ਪੌਸ਼ਟਿਕ ਤੱਤਾਂ ਵਾਲੀਆਂ ਕਣਕਾਂ ਨੇ, ਜਿਵੇਂ PBW1, ਚਪਾਤੀ ਹੋ ਗਈ, ਉਹਨਾਂ ਦੀ ਤਜਵੀਜ਼ ਆ। ਅਗਲੀ ਕਿ ਜਿਹੜਾ ਜ਼ਮੀਨ ਦਾ 30% ਹਿੱਸਾ ਹੈ, ਉਹ ਜਿਹੜੇ ਖੇਤ ਮਜ਼ਦੂਰ ਨੇ ਉਹਨਾਂ ਨੂੰ ਇਹ ਦਿੱਤਾ ਜਾਣਾ ਚਾਹੀਦਾ। ਤੇ ਮਜ਼ਦੂਰਾਂ ਦੀ ਕਰਜ਼ਾ ਮਾਫੀ, ਜਿਹੜੇ ਖੁਦਕੁਸ਼ੀ ਪੀੜਤ ਔਰਤਾਂ ਨੇ, ਜਿਹੜੀਆਂ ਮੰਨ ਲਓ ਵਿਧਵਾ ਹੋ ਗਈਆਂ ਜਾਂ ਹਨਾ, ਉਹਨਾਂ ਦੇ ਵੱਖਰੇ ਸ਼ਨਾਖਤੀ ਕਾਰਡ, ਉਹਨਾਂ ਨੂੰ ਵੱਖਰੀਆਂ ਸਹੂਲਤਾਂ, ਫਸਲਾਂ ਦਾ ਬੀਮਾ ਤੇ ਜਿਹੜੇ ਮਾਰਜਨਲ ਜ਼ਿਮੀਂਦਾਰ ਨੇ ਉਹਨਾਂ ਦਾ ਕਰਜ਼ਾ ਮਾਫ ਕੀਤਾ ਜਾਵੇ। ਇਹ ਤਾਂ ਹੈਗੇ ਕੀ ਪੁਆਇੰਟਸ ਮੋਟੇ ਹਨ। ਹੁਣ ਇਹ ਜਿਹੜੀ draft ਜਿਹੜਾ ਬਣਿਆ, ਬੇਸਡ ਕਿਹਦੇ ਤੇ ਆ? ਮਤਲਬ ਤਿੰਨ ਮੇਨ ਜਿਹੜੇ ਇਸ਼ੂਜ਼ ਨੇ ਉਹਨਾਂ ਤੇ ਇਹਨਾਂ ਨੇ ਧਿਆਨ ਦਿੱਤਾ। ਮੇਨ ਤਿੰਨ ਜਿਹੜੇ ਮੇਨ ਇਸ਼ੂ ਨੇ, ਪੈਡੀ ਕਲਟੀਵੇਸ਼ਨ ਹੈਗੀ ਆ, ਗਰਾਊਂਡ ਵਾਟਰ ਡੈਪਲੀਸ਼ਨ ਹੈਗੀ ਆ ਤੇ ਪਾਵਰ ਸਬਸਿਡੀ, ਜਿਹੜੀ ਆਪਣੀ ਮਤਲਬ ਪਾਵਰ ਦੇ ਰਿਲੇਟਡ ਜਿਹੜੀ ਸਬਸਿਡੀ ਮਿਲਦੀ ਹੈ। ਇਹ ਤਿੰਨ ਮੇਨ ਚੀਜ਼ਾਂ ਇਹਦੇ ਤੇ ਇਹ ਆਧਾਰਿਤ ਆ ਮੇਨ ਇਹਦਾ। ਤਾਂ ਜਿਹੜੀ ਤਿੰਨ ਚੀਜ਼ਾਂ ਦਾ ਜ਼ਿਆਦਾ ਹਰ ਥਾਂ ਖਿਆਲ ਰੱਖਿਆ ਗਿਆ। ਜਿੱਦਾਂ ਉਹ ਮੈਂ ਤੁਹਾਨੂੰ ਦੱਸਤਾ ਕਿ 15 ਬਲਾਕਾਂ ਦੇ ਵਿੱਚ ਆ ਜਿਹੜਾ ਉਹ ਛੇਤੀ ਤੋਂ ਛੇਤੀ ਹੋ ਸਕਦਾ ਜੀਰੀ ਬੰਦ ਹੀ ਕਰ ਦੇਣ ਉੱਥੇ, ਜੇ ਲਾਗੂ ਹੁੰਦੀ ਆ ਤਾਂ। ਮਤਲਬ 300% ਜਿਹੜਾ ਪਾਣੀ ਆ punjab ਦੇ ਵਿੱਚ, 300% ਜ਼ਿਆਦਾ ਵਰਤਿਆ ਜਾਂਦਾ ਗਰਾਊਂਡ ਵਾਟਰ ਆ ਜਿਹੜਾ। ਜੇ ਮੰਨ ਕੇ ਚੱਲੋ ਜਿੰਨਾ ਰੀਚਾਰਜ ਹੁੰਦਾ ਉਹਦਾ 300%, ਜੇ ਮੰਨ ਕੇ ਚੱਲੋ 100% ਰੀਚਾਰਜ ਹੋ ਰਿਹਾ ਤਾਂ 300% ਬਾਹਰ ਕੱਢਿਆ ਜਾ ਰਿਹਾ। ਬਾਕੀ ਦਾਲਾਂ, ਕਪਾਹ ਤੇ ਬਾਗਬਾਨੀ, ਇਹਨਾਂ ਤੇ ਧਿਆਨ ਆਊਗਾ। ਆਰਗੈਨਿਕ ਖੇਤੀ ਹੋ ਗਈ, ਕ੍ਰੌਪ ਡਾਈਵਰਸਿਫਿਕੇਸ਼ਨ ਹੋ ਗਈ, ਠੀਕ ਆ। 30 ਸੈਂਟਰ ਆਫ ਐਕਸੀਲੈਂਸ ਕਹਿੰਦੇ ਬਣਾਏ ਜਾਣ ਭਾਈ, 30% ਪਾਣੀ ਦੀ ਵਰਤੋਂ ਘਟਾਈ ਜਾਵੇ। ਮਤਲਬ ਇਹ ਪੈਡੀ ਦੀਆਂ ਗੱਲਾਂ ਹੋ ਗਈਆਂ। ਤੇ ਜਿਹੜਾ ਤੁਸੀਂ ਸ਼ਾਮਲਾਤ ਦਾ ਏਰੀਆ, ਉਹਦੇ 'ਚ ਤਜਵੀਜ਼ ਆ ਕਿ ਪੈਡੀ ਨਾ ਲਾਈ ਜਾਵੇ। ਇਹ ਹੁਣ ਤਾਂ ਹੈ, ਇਹ ਹੈਗੇ ਤਾਂ ਸਾਰੇ ਇਸ਼ੂ ਇੱਕ ਦੂਜੇ ਨਾਲ ਰਿਲੇਟ ਕਰਦੇ ਨੇ। ਜੀਰੀ ਨਾਲ ਪਾਣੀ ਰਿਲੇਟ ਕਰਦਾ, ਪਾਣੀ ਨਾਲ ਜੀਰੀ ਰਿਲੇਟ ਕਰਦੀ ਹੈ। ਅੱਗੇ ਉਹੀ ਆ ਗਿਆ ਵੀ ਸਬਸਿਡੀ ਆ ਜਿਹੜੀ ਪਾਵਰ ਦੀ, ਵੀ 35% ਜਿਹੜੀ ਕੰਜ਼ੰਪਸ਼ਨ ਆ ਪਾਵਰ ਦੀ ਉਹ ਘਟਾਈ ਜਾਵੇ। ਜਿਵੇਂ ਆਪਣੀਆਂ ਮੋਟਰਾਂ ਚੱਲਦੀਆਂ ਨੇ, ਜੇ 100 ਕਿਲੋਵਾਟ ਬਿਜਲੀ ਲੱਗਦੀ ਆ ਤਾਂ 35% ਇਹਨੂੰ ਘੱਟ ਕਰਕੇ 65% ਇਹਦੀ ਖਪਤ ਰਹਿ ਜਾਵੇ। ਉਹ ਹੋਊਗੀ ਕਾਹਦੇ ਨਾਲ? ਹੋਊਗੀ ਮਾਈਕਰੋ ਇਰੀਗੇਸ਼ਨ ਨਾਲ। ਫੇਰ ਉੱਥੇ ਨਾਲ ਹੀ ਪਾਣੀ ਜੁੜ ਜਾਂਦਾ ਉਹਦੇ। ਜੇ ਪਾਣੀ ਆਪਾਂ ਮਾਈਕਰੋ ਇਰੀਗੇਸ਼ਨ ਜਾਂ ਡ੍ਰਿਪ ਇਰੀਗੇਸ਼ਨ ਜਾਂ ਜਿੱਦਾਂ ਸਿਸਟਮ ਕਹਿ ਦਿੰਦੇ ਆ, ਜੇ ਉਹ ਹੋਊਗਾ, ਪਾਣੀ ਦੀ ਬਚਤ ਵੀ ਹੋਣੀ ਆ, ਮਤਲਬ ਕਿ ਬਿਜਲੀ ਦੀ ਬਚਤ ਵੀ ਹੋਣੀ ਆ। ਸਾਰੇ ਮਤਲਬ ਕਿ ਰਿਲੇਟ ਕਰਦੇ ਨੇ ਇੱਕ ਦੂਜੇ ਨਾਲ ਇਹ ਸਾਰੇ ਇਸ਼ੂ ਨੇ ਜਿਹੜੇ। ਸੋਲਰ ਪੰਪਾਂ ਦੀ ਤਜਵੀਜ਼ ਆ ਵੀ ਸੋਲਰ ਪੰਪ ਲਾਏ ਜਾਣ।
ਅੱਗੇ ਆ ਗਿਆ ਨਹਿਰੀ ਪਾਣੀ, ਕਿ ਨਹਿਰੀ ਪਾਣੀ ਜਿੰਨਾ ਵੀ ਹੈ, ਵੱਧ ਤੋਂ ਵੱਧ ਨਹਿਰੀ ਪਾਣੀ ਵਰਤਿਆ ਜਾਵੇ ਤਾਂ ਕਿ ਜਿਹੜਾ ਗਰਾਊਂਡ ਵਾਟਰ ਦਾ ਇਸ਼ੂ ਆ ਉਹ ਮੁੱਕੇ। MSP ਨੂੰ ਕਾਨੂੰਨੀ ਗਰੰਟੀ, MSP ਦੇ ਮਤਲਬ ਇਹ ਗਰੰਟੀ ਦਿੱਤੀ ਜਾਵੇ ਵੀ ਹਰ ਹਾਲਤ 'ਚ ਤੁਹਾਡੀਆਂ ਫਸਲਾਂ ਵਿਕਣਗੀਆਂ। ਹੁਣ ਗੱਲ ਆ ਗਈ ਵੀ ਜਿਵੇਂ ਹੁਣ ਝੋਨੇ ਤੇ ਬੰਦੀ ਕਹਿਤੀ, ਕਣਕ ਤੇ ਆ ਦੂਜੇ ਕਹਿਤਾ, ਉਹਦੇ ਨਾਲ ਕੀ ਹੋਣਾ ਵੀ ਦੇਖੋ ਯੀਲਡ ਤਾਂ ਘਟਣੀ ਓ ਘਟਣੀ ਆ। ਉਹਦੇ ਵਿੱਚ ਇਹ 'ਚ ਕਲੀਅਰ ਕੱਟ ਕਿਹਾ ਗਿਆ ਕਿ ਜਿੰਨਾ ਵੀ ਜ਼ਿਮੀਂਦਾਰ ਨੂੰ ਘਾਟਾ ਪੈਂਦਾ ਉਹਨੂੰ ਕੰਪਨਸੇਟ ਕੀਤਾ ਜਾਵੇ, ਭਾਵੇਂ ਉਹ ਤੋਂ ਮੱਕੀ ਲਵਾ ਲਓ, ਭਾਵੇਂ ਉਹ ਤੋਂ ਝੋਨਾ ਲਵਾ ਲਓ, ਭਾਵੇਂ ਉਹ ਤੋਂ ਕੁਛ ਲਵਾ ਲਓ, ਉਹਨੂੰ ਕੰਪਨਸੇਟ ਕਰਕੇ ਪੂਰਾ ਕੀਤਾ ਜਾਵੇ। ਠੀਕ ਹੈ ਜੀ। ਅੱਗੇ ਉਹੀ ਆ ਗਈ ਮੇਰੇ ਵਾਲੀ ਗੱਲ, ਫੂਡ ਦੀ ਪ੍ਰੋਸੈਸਿੰਗ, ਕਿ ਫੂਡ ਪ੍ਰੋਸੈਸ ਹੋਵੇ। ਮੇਨ ਜਿਹੜੀ ਗੱਲ ਆ ਨਾ, ਖੜੀ ਸਾਰੀ ਫੂਡ ਪ੍ਰੋਸੈਸਿੰਗ ਤੇ ਹੀ ਆ, ਉਹਦੇ ਤੇ ਬਹੁਤ ਜ਼ੋਰ ਦਿੱਤਾ ਗਿਆ। ਜਿਵੇਂ ਆਲੂ ਨੇ, ਟੋਮੈਟੋਜ਼ ਨੇ, ਇਹਨਾਂ ਵਾਸਤੇ ਵੱਖੋ ਵੱਖਰੇ ਸੈਂਟਰ ਬਣਨ, ਇਹਨਾਂ ਦੇ ਇੰਸਟੀਚਿਊਟ ਬਣਨ, ਮਾਰਕੀਟਿੰਗ ਵਾਸਤੇ ਅਲੱਗ ਬਣੇ, ਹਰ ਚੀਜ਼ ਇੱਕ ਮਤਲਬ ਪ੍ਰੋਪਰ ਸਿਸਟਮ ਨਾਲ ਚੱਲੇ। ਵੀ ਲੁਧਿਆਣੇ ਕੋਈ ਜੁਗਾੜ ਲਾਤਾ, ਉੱਥੇ ਪਲਾਂਟਸ ਹੋਣ, ਉੱਥੇ ਬਕਾਇਦਾ ਮਾਹਰ ਹੋਣ, ਮਾਰਕੀਟਿੰਗ ਵਾਲੀ ਟੀਮ ਹੋਵੇ, ਜਿੱਦਾਂ ਇੱਕ ਕਾਰਪੋਰੇਸ਼ਨ ਕੰਮ ਕਰਦੀ ਹੈ ਉੱਦਾਂ। ਫਿਰ ਅੱਗੇ ਆ ਗਿਆ ਵੀ ਜਿਹੜੀ ਪੰਜਾਬ ਐਗਰੋ ਆ, ਉਹਦੇ ਪਲਾਂਟ ਲਾਏ ਜਾਣਗੇ ਅਬੋਹਰ ਤੇ ਹੁਸ਼ਿਆਰਪੁਰ ਦੇ ਵਿੱਚ। ਪੰਜਾਬ ਐਗਰੋ ਉਹ ਵੀ ਮਤਲਬ ਕਿ ਸਰਕਾਰ ਦਾ ਅਦਾਰਾ ਹੈ, ਉਹ ਸਾਰੀ ਪ੍ਰੋਸੈਸਿੰਗ ਦੀ ਦੇਖ ਰੇਖ ਕਰੂਗੀ ਕਿ ਰਾਅ ਮਟੀਰੀਅਲ ਜ਼ਿਮੀਂਦਾਰ ਲੈ ਕੇ ਆਉਂਦਾ, ਉਹ ਪ੍ਰੋਸੈਸ ਹੁੰਦਾ, ਕਿਵੇਂ ਉਹਨੂੰ ਪੇਮੈਂਟ ਕਰਨੀ ਹੈ, ਕਿਵੇਂ ਅੱਗੇ ਉਹਦੀ ਮਾਰਕੀਟਿੰਗ ਕਰਨੀ ਹੈ। ਲੁਧਿਆਣੇ 'ਚ ਉਹੀ ਬਣੂਗਾ ਸੈਂਟਰ ਆਫ ਐਕਸੀਲੈਂਸ, ਉਹ ਬਣਾਇਆ ਜਾਊਗਾ। ਮਾਰਕੀਟਿੰਗ ਦੀ ਜਿਹੜੀ ਸਾਰੀ ਜ਼ਿੰਮੇਵਾਰੀ ਆ ਉਹ ਸਰਕਾਰ ਦੀ ਹੋਊਗੀ। ਆ ਮੰਨ ਕੇ ਚੱਲੋ ਮੇਨ ਮੋਟੀ ਜੇ ਆਪਾਂ ਤੱਤ ਕੱਢੀਏ, ਹੈ ਤਾਂ ਹੁਣ ਇਹ 225 ਪੇਜ ਦੀ ਆ, ਜੇ ਆਪਾਂ ਉਹਨੂੰ ਪੜ੍ਹਨ ਲੱਗ ਜਾਈਏ, ਉਦੋਂ ਉਨੀ ਤਾਂ ਮੇਰੇ ਯਾਦ ਵੀ ਨਹੀਂ ਰਹਿੰਦੀ, ਮੈਂ ਭੁੱਲ ਜਾਂਦਾ। ਚੱਲ ਮੋਟੀ ਚੀਜ਼ ਆਹੀ ਆ, ਹੈ ਕੁੱਲ ਮਿਲਾ ਕੇ ਫਾਰਮਰ ਦੀ ਵੈਲਫੇਅਰ ਵਾਸਤੇ ਆ, ਜ਼ਿਮੀਂਦਾਰ ਦੀ ਭਲਾਈ ਵਾਸਤੇ ਆ। ਜਿੰਨਾ ਕੁ ਮੈਂ ਇਹਨੂੰ ਪੜ੍ਹਿਆ ਸਮਝਿਆ, ਮੈਨੂੰ ਤਾਂ ਕਿਤੇ ਨਹੀਂ ਲੱਗਦਾ ਕਿ ਇਹ ਜ਼ਿਮੀਂਦਾਰ ਦੇ ਹੱਕ 'ਚ ਨਹੀਂ ਹੈਗੀ। ਮੈਨੂੰ ਤਾਂ ਇਹ ਪ੍ਰੋ ਫਾਰਮਰ ਲੱਗਦੀ ਆ। ਹਰ ਚੀਜ਼ ਫਾਰਮਰ ਦੇ ਹੱਕ 'ਚ ਆ, ਜਿਹੜੀ ਇਹ draft ਬਣਿਆ ਹੋਇਆ। ਮੈਨੂੰ ਇਹਦੇ 'ਚ ਇੱਕ ਵੀ ਗੱਲ ਨਾ ਪੰਜਾਬ ਦੇ ਖਿਲਾਫ ਲੱਗੀ, ਐਵੇਂ ਮੈਂ ਕਹਾਂ ਭਾਈ, ਜਿੰਨਾ ਕੁ ਮੈਨੂੰ ਨਹੀਂ ਪਤਾ ਕਿਸੇ ਨੂੰ ਕੀ ਲੱਗਦਾ, ਹਰੇਕ ਬੰਦੇ ਦੀ ਆਪਣੀ ਸੋਚ ਆ। ਨਾ ਮੈਨੂੰ ਇਹ ਪੰਜਾਬ ਦੇ ਖਿਲਾਫ ਲੱਗੀ ਆ, ਨਾ ਮੈਨੂੰ ਇਹ ਫਾਰਮਰ ਦੇ ਖਿਲਾਫ ਲੱਗੀ ਆ। ਮੈਨੂੰ ਤਾਂ ਕਲੀਅਰ ਕੱਟ ਇੱਕ ਭਲਾਈ ਵਾਲਾ ਸੌਦਾ ਲੱਗਿਆ। ਹੁਣ ਗੱਲ ਹੈਗੀ ਆ ਇਹਨੂੰ ਲਾਗੂ ਕਰਨ ਦੀ। ਹੁਣ ਜਿੰਨੇ ਖੇਤੀਬਾੜੀ ਮਾਹਰ ਨੇ, ਸਰਦਾਰਾ ਸਿੰਘ ਜੌਹਲ ਨੇ ਜਾਂ ਹੋਰ ਨੇ, ਉਹਨਾਂ ਨੇ ਹਰ ਜਗ੍ਹਾ ਬਾਰ-ਬਾਰ ਇਹੀ ਕਿਹਾ ਵੀ ਇਹ draft ਬਣ ਤਾਂ ਗਿਆ ਵੀ ਨਾ ਤਾਂ ਸਰਕਾਰ ਕੋਲ ਓਨੇ ਫੰਡਸ ਨੇ, ਨਾ ਸਟਰਕਚਰ ਆ, ਨਾ ਉਹ ਸਾਰਾ ਸਿਸਟਮ ਆ ਵੀ ਜਿਹਦੇ ਨਾਲ ਇਹ ਲਾਗੂ ਹੋ ਸਕੇ।
ਮਤਲਬ ਲਾਗੂ ਕਰਨੀ ਆ, ਜੇ ਸਰਕਾਰ ਚਾਹਵੇ ਕਿ ਅਸੀਂ ਇਹਨੂੰ ਲਾਗੂ ਕਰਾਂਗੇ, ਤਾਂ ਇੱਕ ਨਹੀਂ ਲੱਖਾਂ ਤਰ੍ਹਾਂ ਦੇ ਚੈਲੰਜਸ ਆਉਣੇ ਨੇ, ਲੱਖਾਂ ਤਰ੍ਹਾਂ ਦੇ। ਕਿਉਂਕਿ ਮੇਨ ਇਹਦੇ 'ਚ ਪਹਿਲਾਂ ਪਹਿਲ ਦਿੱਕਤ ਇਹ ਆਉਣੀ ਆ ਕਿ ਜਦੋਂ ਆਪਾਂ ਸਵਿਚ ਹੋਣਾ, ਝੋਨੇ ਤੋਂ ਕਿਸੇ ਹੋਰ ਚੀਜ਼ ਤੇ ਹੋ ਗਏ, ਉਹਦੀ ਮਾਰਕੀਟਿੰਗ ਮੇਨ, ਉੱਥੇ ਜ਼ਿਮੀਂਦਾਰ ਨੂੰ ਕੰਪਨਸੇਟ ਕਰਨਾ ਪੈਣਾ ਡਾਇਰੈਕਟਲੀ। ਸਬਸਿਡੀ ਉਹਨੂੰ ਬਿਜਲੀ ਤੇ ਵੀ ਦੇਣੀ ਪਊ, ਉਹਨੂੰ ਜਿਹੜਾ ਫਸਲ ਚੋਂ ਘਾਟਾ ਪਊ ਉਹਨੂੰ ਵੀ ਦੇਣਾ ਪਊ, ਉਹਨੂੰ ਰੇਹਾਂ ਸਪਰੇਆਂ ਦਾ ਕੋਈ ਹੋਰ ਕਿਸੇ ਵੀ ਕਿਸਮ ਦਾ ਨੁਕਸਾਨ ਹੁੰਦਾ, ਘੱਟ ਪਾਣੀ ਕੱਢਣ ਕਰਕੇ ਹੁੰਦਾ। ਹੁਣ ਇੱਕ ਸਿੰਪਲ ਜਿਹੀ ਗੱਲ ਲਾ ਲਓ, ਆਪਾਂ ਜਿਹੜੀ ਆ ਦੂਜੀ ਪਡਲਿੰਗ ਵਾਲਾ ਝੋਨਾ, ਉਹ ਤੋਂ ਸਵਿਚ ਹੋ ਕੇ ਆਪਾਂ DSR ਤੇ ਆ ਜਾਂਦੇ ਆ। ਨੋ ਡਾਊਟ ਮੈਂ ਤਜਰਬਾ ਕਰਿਆ, ਝਾੜ ਘਟਦਾ ਹੀ ਘਟਦਾ। ਐਦਾਂ ਦੀਆਂ ਚੀਜ਼ਾਂ ਨਾਲ ਇੱਕ ਵਾਰੀ ਝਾੜ ਘਟੂਗਾ, ਉਹ ਤੋਂ ਬਾਅਦ ਫਿਰ ਸਾਰਾ ਕੁਝ ਸੈਟਲ ਹੋ ਜਾਊਗਾ। ਅਗਲੀ ਗੱਲ ਇਹਦੇ 'ਚ ਇੱਕ ਰਹਿ ਗਈ ਸੀ ਜਿਹੜੀ ਮੈਨੂੰ ਸਾਰਿਆਂ ਤੋਂ ਵਧੀਆ ਲੱਗੀ, ਵੀ ਹਰ ਏਰੀਏ ਲਈ ਕ੍ਰੌਪ ਚੁਣੀ ਜਾਵੇ, ਕਿਹੜੇ ਏਰੀਏ 'ਚ ਕਿਹੜੀ ਕ੍ਰੌਪ ਲੱਗਣੀ ਹੈ। ਮੰਨ ਲਓ ਜਿੱਥੇ ਪਾਣੀ ਜ਼ਿਆਦਾ ਘੱਟ ਆ ਉੱਥੇ ਕਿੱਦਾਂ ਦੀਆਂ ਲੱਗਣੀਆਂ ਨੇ। ਕਪਾਹ ਤੋਂ ਲੈ ਕੇ ਐਡੀਬਲ ਆਇਲਸ ਤੋਂ ਲੈ ਕੇ ਹਰ ਤਰ੍ਹਾਂ ਦੀ ਫਸਲ ਦਾ ਜ਼ਿਕਰ ਆ, ਅਲੱਗ ਬਾਗਾਂ ਤੋਂ, ਮੱਕੀ ਤੋਂ। ਮਤਲਬ ਇਹ ਵੀ ਪੂਰਾ ਖਿਆਲ ਰੱਖਿਆ ਗਿਆ ਕਿ ਜਿਹੜੇ ਗ੍ਰੇਨਸ ਨੇ ਆਪਣੇ, ਉਹ ਵੀ ਆਪਾਂ ਨੂੰ ਉਹਦੀ ਵੀ ਪੂਰਤੀ ਹੁੰਦੀ ਰਹੇ ਤੇ ਫਰੂਟਸ ਵੀ ਹੋਣ, ਤੇਲ ਵੀ ਹੋਣ, ਸਬਜ਼ੀਆਂ ਵੀ ਹੋਣ, ਹਰ ਤਰ੍ਹਾਂ ਦਾ ਪੂਰਾ ਖਿਆਲ ਰੱਖਿਆ ਗਿਆ ਕੱਲੇ ਕੱਲੇ ਏਰੀਏ ਲਈ, ਚਾਹੇ ਉਹ ਪਟਿਆਲਾ ਚਾਹੇ ਉਹ ਹੋਰ ਜ਼ਿਲ੍ਹਾ, ਉਹਦੇ ਲਈ ਨਿਸ਼ਚਿਤ ਕੀਤਾ ਗਿਆ ਜਾਵੇ ਕਿ ਕਿਹੜੀ ਫਸਲ ਕਿੱਥੇ ਲੱਗਣੀ ਹੈ। ਈਵਨ ਕਿ ਜਿਹੜਾ ਡੇਅਰੀ ਫਾਰਮਿੰਗ ਆ ਜਾਂ ਲਾਈਵ ਸਟਾਕ, ਹੋਰ ਆਪਣੇ ਮੁਰਗੀ ਫਾਰਮ ਕਹਿ ਲਓ, ਬੱਕਰੀਆਂ ਦਾ ਫਾਰਮ ਕਹਿ ਲਓ, ਇਹਨਾਂ ਲਈ ਵੀ ਜਗ੍ਹਾ ਉਹਨਾਂ ਨੇ ਚੁਣੀ ਆ ਕਿ ਕਿੱਥੇ ਲੱਗੇ। ਹੁਣ ਜਿਵੇਂ ਮੈਂ ਮੋਟੀ ਜਿਹੀ ਗੱਲ ਜੇ ਆਪਾਂ ਕਰ ਲਈ ਵੀ ਹੁਸ਼ਿਆਰਪੁਰ 'ਚ ਕਿਹਾ ਗਿਆ, ਦੇਖੋ ਹੁਸ਼ਿਆਰਪੁਰ ਦਾ ਮੌਸਮ ਇੰਨਾ ਵਧੀਆ, ਹੁਸ਼ਿਆਰਪੁਰ 'ਚ ਨਾ ਬਾਹਲੀ ਗਰਮੀ ਆ, ਇੱਥੇ ਨਾਲੋਂ ਕਾਫੀ ਫਰਕ ਆ ਟੈਂਪਰੇਚਰ ਦਾ, ਨਾ ਬਹੁਤੀ ਠੰਡ ਆ ਉੱਥੇ। ਹੁਣ ਜਿਵੇਂ ਗਾਵਾਂ ਮੱਝਾਂ ਨੇ, ਉਹਨਾਂ ਨੂੰ ਬੜਾ ਕੰਫਰਟੇਬਲ ਰਹੂਗਾ ਮੇਰਾ ਖਿਆਲ ਹੈ, ਜਾਂ ਹੋਰ ਕੋਈ ਵੀ ਮੁਰਗੀ ਪਾਲਣ ਕਰਨਾ, ਹਰ ਇੱਕ ਚੀਜ਼ ਦਾ ਖਿਆਲ ਰੱਖਿਆ ਗਿਆ। ਮੇਰਾ ਤਾਂ ਇਹੀ ਮਨ ਹੈ, ਮੈਨੂੰ ਬੜਾ ਚੰਗਾ ਲੱਗਿਆ। ਮਹਾਰਾਜ ਸੱਚੇ ਪਾਤਸ਼ਾਹ ਕਰੇ ਜੇ ਕਿਤੇ ਇਹ draft ਲਾਗੂ ਹੋ ਜਾਵੇ, ਲਾਗੂ ਇਨ ਦਾ ਸੈਂਸ ਕਾਗਜ਼ਾਂ 'ਚ ਨਹੀਂ, ਗਰਾਊਂਡ ਲੈਵਲ ਤੇ ਜੇ ਲਾਗੂ ਹੋ ਜਾਵੇ, ਤਾਂ ਮੇਰਾ ਖਿਆਲ ਆ ਵੀ ਇਹਦੇ ਵਰਗੀ ਕੋਈ ਚੀਜ਼ ਨਹੀਂ ਹੋਣੀ। ਇਹ ਛੋਟੀਆਂ-ਮੋਟੀਆਂ ਗੱਲਾਂ ਆਪਾਂ ਨੂੰ ਲੱਗਦੀਆਂ ਨੇ ਵੀ ਸ਼ਾਮਲਾਤ ਆ ਜਿਹੜੀ, ਇਹ ਸੱਚ ਇਹ ਵੀ ਮੈਂ ਗੱਲ ਐਡ ਆਨ ਕਰਦਾ ਵੀ ਸ਼ਾਮਲਾਤ ਆ ਜਿਹੜੀ, ਉਹਦੇ 'ਚ ਬੰਦਾ ਝੋਨਾ ਨਹੀਂ ਲਾ ਸਕਦਾ। ਜੇ ਠੇਕੇ ਤੇ ਜਿਹੜੀ ਸ਼ਾਮਲਾਤ ਲੈਣੀ ਆ, ਜੇ ਮੰਨ ਲਓ ਪਿੰਡ ਦੀ ਸ਼ਾਮਲਾਤ ਆ ਕਿ ਉਹਨਾਂ 'ਚ ਪੰਚਾਇਤੀ ਜ਼ਮੀਨਾਂ 'ਚ ਇਹ ਰੋਕ ਲੱਗੇ ਵੀ ਠੇਕੇ ਤੇ ਲਓ, ਉਹਨਾਂ ਦਾ ਠੇਕਾ ਰੀਜ਼ਨੇਬਲ ਹੋਵੇ। ਜੇ ਠੇਕਾ ਰੀਜ਼ਨੇਬਲ ਨਹੀਂ ਹੈਗਾ ਤਾਂ ਸਰਕਾਰ ਉਹਨੂੰ ਕੰਪਨਸੇਟ ਕਰੇ, ਪਰ ਕਿਸੇ ਵੀ ਹਾਲਾਤ 'ਚ ਜੀਰੀ ਨਾ ਲੱਗੇ। ਹੁਣ ਬਹੁਤ ਬੰਦਿਆਂ ਨੇ ਪਹਿਲਾਂ ਹੀ ਕਹਿਣਾ, ਓਏ ਐਂ ਕਰਤਾ, ਇਹਦਾ ਜੀਰੀ ਬੰਦ ਕਰਨਗੇ, ਜ਼ਿਮੀਂਦਾਰ ਕਿਵੇਂ ਬਚੂ? ਬ੍ਰਦਰ, ਇਹਦੇ 'ਚ ਕਲੀਅਰ ਕੱਟ ਲਿਖਿਆ ਗਿਆ, ਕਿ ਹੁਣ ਜੋ ਵੀ ਜ਼ਿਮੀਂਦਾਰ ਦੀ ਜੋ C2 ਉਹ ਹਿਸਾਬ ਕੱਢਦੇ ਨੇ, ਜਿਹਦੇ ਹਿਸਾਬ ਨਾਲ MSP ਬਣਾਉਂਦੇ ਨੇ, ਕਿ ਜੇ ਉਸ ਲੈਵਲ ਤੋਂ ਜ਼ਿਮੀਂਦਾਰ ਨੂੰ ਘਾਟਾ ਪੈਂਦਾ ਤਾਂ ਉਹਨੂੰ ਕਲੀਅਰ ਆ ਕਿ ਕੰਪਨਸੇਟ ਕਰਿਆ ਜਾਵੇ। ਉਹ ਪਹਿਲੀ ਗੱਲ ਆ, ਬਾਕੀ ਗੱਲਾਂ ਸਾਰੀਆਂ ਬਾਅਦ ਚ ਨੇ। ਜਿਵੇਂ ਆਪਾਂ ਹੁਣ ਜੀਰੀ ਲਾਉਂਦੇ ਹਾਂ, ਆਪਾਂ 80-85 ਹਜ਼ਾਰ ਦਾ ਆਪਣਾ ਕਿੱਲੇ ਚੋਂ ਝੋਨਾ ਹੁੰਦਾ। ਜੇ ਆਪਣੀ ਜੀਰੀ ਬੰਦ ਕਰਕੇ ਆਪਾਂ ਨੂੰ ਕੋਈ ਹੋਰ ਕ੍ਰੌਪ ਦਿੰਦੇ ਨੇ ਤਾਂ ਕਲੀਅਰ ਕਿਹਾ ਗਿਆ ਕਿ ਤੁਸੀਂ ਭਾਈ ਉਹਨੂੰ ਕੰਪਨਸੇਟ ਕਰਨਾ ਹੈ। ਬਿਜਲੀ ਤੋਂ ਲੈ ਕੇ ਕਿਵੇਂ ਕੰਪਨਸੇਟ ਕਰਨਾ, ਹਰ ਚੀਜ਼ ਦੀ ਇੱਕ ਮਤਲਬ ਵਧੀਆ, ਮੈਨੂੰ ਤਾਂ ਯਾਰ ਬੜੀ ਵਧੀਆ ਲੱਗੀ ਆ। ਹਰ ਚੀਜ਼ ਦਾ ਇੱਕ ਵੇਰਵਾ ਹੈ। ਰੱਬ ਕਰੇ ਜੇ ਕਿਤੇ ਲਾਗੂ ਹੋ ਜਾਵੇ ਤਾਂ ਮੇਰਾ ਖਿਆਲ ਆ ਪੰਜਾਬ ਦੇ ਤਾਂ ਯਾਰ ਦਿਨ ਸੁਧਰ ਜਾਣ। ਮਤਲਬ ਇਦਾਂ ਦਾ ਇਹਦੇ ਅੱਖਾਂ ਬੰਦ ਕਰਕੇ ਬੰਦਾ ਦੇਖਦਾ, ਇਦਾਂ ਇੱਕ ਵਾਰੀ ਸੋਚ ਕੇ ਲੱਗਦਾ ਵੀ ਯਾਰ ਜੇ ਵਾਕਈ ਇਦਾਂ ਹੋ ਜਾਵੇ ਤਾਂ ਪੰਜਾਬ ਕਿੰਨਾ ਜ਼ਿਆਦਾ ਸੋਹਣਾ ਹੋ ਜਾਊਗਾ। ਹਰੇਕ ਏਰੀਆ ਹੋਊਗਾ, ਹਨਾ, ਵੀ ਇੱਥੇ ਆਹ ਫਸਲ ਲੱਗਣੀ ਆ। ਜਿੱਥੇ ਹੁਣ ਮੰਨ ਕੇ ਚੱਲੋ ਜਿੱਥੇ ਟਿੱਬੇ ਟੱਪੇ ਨੇ ਉੱਥੇ ਕਪਾਹ ਹੋਵੇ, ਜੇ ਕਪਾਹ ਚੋਂ ਜ਼ਿਮੀਂਦਾਰ ਨੂੰ ਘਾਟਾ ਪੈਂਦਾ ਉਹ ਕਲੀਅਰ ਉਹਨੂੰ ਕੰਪਨਸੇਟ ਕਰੇ। ਹਰ ਚੀਜ਼ ਦਾ ਖਿਆਲ ਰੱਖਿਆ ਗਿਆ। ਅਗਲੀ ਗੱਲ ਆ ਫਸਲਾਂ ਦੇ ਬੀਮਿਆਂ ਦਾ ਵੀ ਆ ਕਿ ਫਸਲੀ ਬੀਮੇ ਹੋਣੇ ਚਾਹੀਦੇ ਨੇ। ਜੇ ਕੋਈ ਖੁਦਕੁਸ਼ੀ ਕਿਸਾਨ ਕਰਦਾ, ਜਿਹੜੀਆਂ ਔਰਤਾਂ ਵਿਚਾਰੀਆਂ ਵਿਧਵਾ ਰਹਿ ਜਾਂਦੀਆਂ ਨੇ ਉਹਨਾਂ ਦੇ ਸ਼ਨਾਖਤੀ ਕਾਰਡ ਬਣਨ ਤੇ ਜਿਹੜੇ ਮਾਰਜਨਲ ਜ਼ਿਮੀਂਦਾਰ ਨੇ ਉਹਨਾਂ ਦਾ ਜਿਹੜਾ ਕਰਜ਼ਾ ਉਹ ਮਾਫ ਹੋਵੇ। ਮੈਨੂੰ ਤਾਂ ਕਿਤੇ ਨਹੀਂ ਕੋਈ ਲੱਗਿਆ ਵੀ ਇਹਦੇ 'ਚ ਮਾੜੀ ਗੱਲ ਆ ਜਿੰਨੀ ਮੈਂ ਦੇਖੀ ਆ। ਪੰਜਾਬ ਦਾ ਵੀ ਖਿਆਲ ਰੱਖਿਆ ਗਿਆ, ਪਾਣੀ ਦਾ ਵੀ ਖਿਆਲ ਰੱਖਿਆ ਗਿਆ, ਕਿਸਾਨ ਦਾ ਵੀ ਖਿਆਲ ਰੱਖਿਆ ਗਿਆ। ਮਤਲਬ ਮੋਟੀਆਂ ਇਹ 'ਚ ਤਿੰਨੇ ਚੀਜ਼ਾਂ ਨੇ, ਪੈਡੀ ਆ, ਗਰਾਊਂਡ ਵਾਟਰ ਦੀ ਜਿਹੜਾ ਥੱਲੇ ਜਾ ਰਿਹਾ, ਤੇ ਅੱਗੇ ਆ ਗਿਆ ਤੁਹਾਡਾ ਪਾਵਰ। ਤਿੰਨ ਚੀਜ਼ਾਂ ਦਾ ਮੇਨ, ਉਹਦੇ ਇਰਦ ਗਿਰਦ ਸਾਰੀ ਜਿਹੜੀ ਪਾਲਿਸੀ ਆ ਉਹ ਘੁੰਮਦੀ ਆ। ਮੇਰਾ ਤਾਂ ਇਹੀ ਸੀ, ਮੇਰਾ ਮਨ ਕਰਿਆ ਵੀ ਯਾਰ ਇਹ ਆਪਾਂ ਹੋਰ ਤਾਂ ਆਪਾਂ ਵੀਡੀਓ ਪਾਉਂਦੇ ਰਹਿੰਦੇ ਆ ਕਿ ਆਪਾਂ ਇਹਦੇ ਤੇ ਵੀ ਗੱਲ ਕਰੀਏ। ਵੀਡੀਓ ਤੁਹਾਨੂੰ ਕਿਵੇਂ ਲੱਗੀ ਜ਼ਰੂਰ ਦੱਸਿਓ ਤੇ ਮੇਰੀ ਬੇਨਤੀ ਆ ਕਿ ਯਾਰ ਇਦਾਂ ਦੀਆਂ ਚੀਜ਼ਾਂ ਨੂੰ ਦੇਖਿਆ ਤੇ ਸ਼ੇਅਰ ਕਰਿਆ ਕਰੋ। ਫਿਰ ਹੁਣ ਤੁਸੀਂ ਕਹਿ ਦਿੰਦੇ ਹੋ ਵੀ ਪੰਜਾਬ ਨੂੰ ਹੱਕ ਨਹੀਂ ਮਿਲਦੇ, ਹੱਕ ਕਿਹਨੇ ਦੇਣੇ ਨੇ? ਹੁਣ ਕਿੰਨੀ ਮਿਹਨਤ ਕਰਨੀ ਪੈਂਦੀ ਆ, ਮੰਨ ਕੇ ਚੱਲੋ ਹਫਤਾ ਹੋ ਗਿਆ ਮੈਨੂੰ ਇਹਦੇ ਬਾਰੇ ਕਦੇ ਕੁਛ ਕਦੇ ਕੁਛ, ਵੀ ਕੋਈ ਚੀਜ਼ ਰਹਿ ਨਾ ਜਾਵੇ, ਹਨਾ। ਫਿਰ ਉਹਨੂੰ ਸਾਰੀ ਨੂੰ ਪੜ੍ਹ ਕੇ ਉਹਨੂੰ 5-7 ਮਿੰਟ 'ਚ ਇਕੱਠਾ ਵੀ ਕਰਨਾ ਹੁੰਦਾ, ਇਹ ਵੀ ਸਭ ਤੋਂ ਸਾਲਾ ਵੱਡਾ ਚੈਲੰਜ ਆ। ਜੇ ਮੈਂ ਦੇਖਿਆ ਜਿੰਨੀਆਂ ਮੈਂ ਮਿਹਨਤ ਕਰਕੇ ਵੀਡੀਓ ਬਣਾਉਣਾ, ਉਹਦੇ ਤੇ ਪਤਾ ਨਹੀਂ ਉਹਨੂੰ ਕੋਈ ਕਿਉਂ ਨਹੀਂ ਦੇਖਦਾ। ਹਾਲਾਂਕਿ ਹਰ ਫਾਰਮਰ ਨੂੰ ਦੇਖਣੀ ਚਾਹੀਦੀ, ਜਿੰਨੇ ਵੀ ਬੰਦੇ ਖੇਤੀ ਕਰਦੇ ਨੇ। ਇਹਨੂੰ ਯਾਰ ਜ਼ਰੂਰ ਸ਼ੇਅਰ ਕਰਿਓ, ਮੇਰੀ ਰਿਕੁਐਸਟ ਆ ਇਹ। ਮੈਂ ਕਦੇ ਰਿਕੁਐਸਟ ਕਿਸੇ ਨੂੰ ਕਿਹਾ ਨਹੀਂ, ਆਹ ਸ਼ਬਦ ਮੈਂ ਮਤਲਬ ਇਸਤੇਮਾਲ ਨਹੀਂ ਕਰਿਆ ਕਦੇ। ਇਹਨੂੰ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਹਰੇਕ ਨੂੰ ਪਤਾ ਲੱਗੇ। ਬੇਲੋੜਾ ਬੇਵਜ੍ਹਾ ਦਾ ਐਵੇਂ ਆਪਾਂ ਵਿਵਾਦ ਕਰੀ ਜਾਈਏ, ਉਹਦੇ ਨਾਲ ਕੁਝ ਨਹੀਂ ਨਿਕਲਦਾ, ਉਹਦੇ ਨਾਲ ਪੰਜਾਬ ਪਿੱਛੇ ਜਾਂਦਾ ਬ੍ਰਦਰ। ਪੰਜਾਬ ਦਾ ਤਾਂ ਅੱਜ ਇਹੀ ਲੋੜ ਆ ਕਿ ਆਪਾਂ ਕਿਸੇ ਨੂੰ ਕਨਫਰੰਟ ਨਾ ਕਰੀਏ, ਆਪਾਂ ਹਰ ਚੀਜ਼ ਬਹਿ ਕੇ ਤਰੀਕੇ ਨਾਲ ਹੱਲ ਕਰੀਏ। ਹਰ ਚੀਜ਼ 'ਚ ਆਪਾਂ ਰੌਲਾ ਪਾਈ ਜਾਈਏ, ਮਤਲਬ ਤੁਸੀਂ ਕਦੇ ਯਾਰ ਇੱਕ ਗੱਲ ਨਹੀਂ, ਮੈਂ ਪੰਜਾਬੀਆਂ ਦੀ ਵੈਸੇ ਬੜੀ ਮੈਂ ਘਾਟ ਸਮਝਦਾ ਹੁੰਦਾ, ਪੰਜਾਬੀ ਕਦੇ ਨਹੀਂ ਸੋਚਦਾ ਕਿ ਮੇਰੇ ਕੀਤੇ ਹੋਏ ਕੰਮ ਦੀ ਆਊਟਪੁੱਟ ਕੀ ਆ, ਚਾਹੇ ਉਹ ਸੋਸ਼ਲ ਕੰਮ ਆ, ਚਾਹੇ ਉਹ ਖੇਤੀ ਆ, ਚਾਹੇ ਕੋਈ ਹੋਰ ਕੰਮ ਆ। ਆਪਾਂ ਇਹ ਕਿਉਂ ਨਹੀਂ ਸੋਚਦੇ ਵੀ ਆਪਾਂ ਇੰਨਾ ਕੁਝ ਕਰਦੇ ਆ, ਉਹਦੀ ਆਊਟਪੁੱਟ ਕਿਉਂ ਨਹੀਂ ਨਿਕਲਦੀ?
ਉਹਦਾ ਨਤੀਜਾ ਕੀ ਆ, ਉਹਦੀ ਦੇਣ ਕੀ ਆ। ਸੋ ਮੇਰਾ ਖਿਆਲ ਹੈ ਚੰਗੀ ਲੱਗੀ ਹੋਊਗੀ, ਸ਼ੇਅਰ ਕਰ ਦਿਓ। ਹੋਰ ਕੁਝ ਰਹਿ ਨਹੀਂ ਗਿਆ, ਜੇ ਰਹਿ ਗਿਆ ਫਿਰ ਕਰ ਲਾਂਗੇ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।